ਗਰੀਬ ਬੜੀ, ਉਹਦਾ ਲੜਕਾ ਨਾਲ, ਉਹ ਸਕੂਟਰ ਤੇ ਆਇਆ। ਆ ਕੇ ਉਹਨੇ ਮਹਾਂਪੁਰਸ਼ਾਂ ਨੂੰ 5 ਰੁਪਈਏ ਮੱਥਾ ਟੇਕਿਆ ਤੇ ਸਾਧ ਸੰਗਤ, ਉਹ ਮਾਈ ਰੋ ਕੇ ਕਹਿੰਦੀ, ਬਾਬਾ ਜੀ, ਸਾਡੀ ਵੀ ਕਿਤੇ ਗਰੀਬੀ ਦੂਰ ਹੋ ਜਾਊ, ਸਾਡਾ ਵੀ ਕਿਤੇ ਕਰਜ਼ਾ ਲੱਥ ਜਾਊ, ਲੜਕੀ ਵਿਆਹੁਣ ਵਾਲੀ ਹੈ, ਲੜਕਾ ਵਿਆਹੁਣ ਵਾਲਾ ਹੈ, ਕਰਜ਼ੇ 'ਚ ਡੁੱਬ ਕੇ ਮਰ ਚੱਲੇ, ਬਾਬਾ ਜੀ, ਸਾਡੀ ਗਰੀਬੀ ਦੂਰ ਕਰ ਦੇ। ਉਹ ਮਹਾਂਪੁਰਸ਼ਾਂ ਨੇ ਮਾਈ ਵੱਲ ਵੇਖਿਆ, ਉਹਦੇ ਲੜਕੇ ਵੱਲ ਵੇਖਿਆ ਤੇ ਖਾਮੋਸ਼ ਹੋ ਗਏ, ਉਦਾਸ ਜਿਹੇ ਹੋ ਗਏ, ਚੁੱਪ ਹੋ ਗਏ। ਫਿਰ ਮਹਾਂਪੁਰਸ਼ਾਂ ਨੇ ਥੋੜੇ ਮਿੰਟਾਂ ਬਾਅਦ ਆਪਣੇ ਖੀਸੇ ਵਿੱਚੋਂ 50 ਰੁਪਏ ਦਾ ਨੋਟ ਕੱਢਿਆ, ਉਹਦੇ ਲੜਕੇ ਨੂੰ ਦੇ ਦਿੱਤਾ। ਕਹਿੰਦੇ, ਲੈ ਬੇਟਾ, ਆ ਪੈਸੇ ਰੱਖ ਲੈ, ਕਿਰਤ ਕਰਿਆ ਕਰ, ਗੁਰੂ ਨਾਨਕ ਆਪੇ ਤੁਹਾਡੀ ਗਰੀਬੀ ਦੂਰ ਕਰਨ। ਸਾਧ ਸੰਗਤ, ਸੰਗਤ ਕਰਨੀ ਬਹੁਤ ਔਖੀ ਹੈ, ਬਚਨ ਕਮਾਉਣਾ ਬਹੁਤ ਔਖਾ ਹੈ। ਇਹ ਸੌਖੀਆਂ ਗੱਲਾਂ ਨਹੀਂ, ਹਉਮੈ ਵਾਲੀਆਂ ਗੱਲਾਂ ਕਮਾਈਆਂ ਜਾਂਦੀਆਂ ਨੇ, ਬਹੁਤ ਕੁਝ ਹੋ ਜਾਂਦਾ। ਉਹ ਮਾਈ ਨੂੰ ਬਚਨ ਕਮਾਉਣਾ ਨਹੀਂ ਆਇਆ। ਜਦੋਂ ਮਹਾਂਪੁਰਸ਼ਾਂ 50 ਰੁਪਏ ਦਿੱਤੇ, ਉਹਨੇ ਲੜਕੇ ਦੇ ਹੱਥ ਚੋਂ ਲੈ ਕੇ ਵਾਪਸ ਕਰ ਦਿੱਤੇ। ਕਹਿੰਦੀ, ਬਾਬਾ ਜੀ, ਲੈ, ਤੁਹਾਤੋਂ ਥੋੜੀ ਪੈਸੇ ਲੈਣੇ ਆ, ਨਾ ਨਾ, ਤੁਸੀਂ ਤਾਂ ਅਰਦਾਸ ਕਰਦੇ ਹੋ ਸਾਡੀ ਗਰੀਬੀ ਦੂਰ ਹੋ ਜਾਏ। ਕਿਉਂਕਿ ਉਹ ਮਾਈ ਦੇ ਮਨ 'ਚ 50 ਰੁਪਈਆ ਨਾਲ ਕੀ ਬਣਨਾ, ਸਾਨੂੰ ਤਾਂ ਕਿਤੇ ਲਾਟਰੀ ਲੂਟਰੀ ਲੱਗ ਜਾਏ, ਸਿੱਧਾ ਲੱਖਾਂ ਰੁਪਈਆ ਦੇਣ, ਅਸੀਂ ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ। ਅਸੀਂ ਚਾਹੁੰਦੇ ਅੱਜ ਆਏ ਆ, ਬਸ ਸਵੇਰੇ ਅਮੀਰ ਹੋ ਜਾਈਏ। ਉਹ ਮਹਾਂਪੁਰਸ਼ ਕਹਿੰਦੇ, ਮਾਈ, ਤੈਨੂੰ ਨਹੀਂ ਦਿੱਤੇ, ਤੇਰੇ ਲੜਕੇ ਨੂੰ ਦਿੱਤੇ ਆ। ਕਹਿੰਦੀ, ਨਾ ਨਾ ਬਾਬਾ ਜੀ, ਤੁਹਾਤੋਂ ਥੋੜੀ ਪੈਸੇ ਲੈਣੇ ਆ, ਹਾਂ ਹਾਂ, ਸਾਡੀ ਤਾਂ ਗਰੀਬੀ ਦੂਰ ਕਰੋ ਬਸ। ਮਹਾਂਪੁਰਸ਼ ਚੁੱਪ ਕਰ ਗਏ। ਉਹ ਮਾਈ ਚਲੀ ਗਈ। ਜਦੋਂ ਉਹਦਾ ਲੜਕਾ ਤੇ ਉਹ ਮਾਈ ਚਲੀ ਗਈ, ਸਕੂਟਰ ਸਟਾਰਟ ਕੀਤਾ, ਤੁਰਨ ਲੱਗੇ। ਮਹਾਂਪੁਰਸ਼ਾਂ ਆਪਣੇ ਸੇਵਾਦਾਰ ਗੜਬਈ ਨੂੰ ਘੱਲਿਆ, ਕਹਿੰਦੇ, ਉਹ ਲੜਕੇ ਨੂੰ ਬੁਲਾ ਕੇ ਲਿਆ, ਮਾਈ ਨੂੰ ਨਾ ਲਿਆਈਂ, ਉਹਨੂੰ ਲੜਕੇ ਨੂੰ ਲਿਆ। ਉਹ ਭੱਜ ਕੇ ਗਿਆ, ਉਹਨੇ ਰੋਕਿਆ, ਮਗਰ ਆਵਾਜ਼ ਦੇ ਕੇ ਲੜਕੇ ਨੂੰ ਸੱਦਿਆ ਕਿ ਤੈਨੂੰ ਬਾਬਾ ਜੀ ਬੁਲਾਉਂਦੇ। ਉਹ ਆ ਗਿਆ। ਮਹਾਂਪੁਰਸ਼ਾਂ ਉਹੀਓ 50 ਰੁਪਏ ਉਹਨੂੰ ਫਿਰ ਦਿੱਤੇ। ਕਹਿੰਦੇ, ਲੈ ਬੇਟਾ, ਆਪਣੀ ਮਾਈ ਨੂੰ ਨਾ ਦੱਸੀਂ, ਰੱਖ ਲਾ, ਕਿਰਤ ਕਰਿਆ ਕਰ, ਗੁਰੂ ਨਾਨਕ ਨਜ਼ਰ ਕਰਨ। ਉਹ ਚਲਾ ਗਿਆ। ਜਦੋਂ ਉਹਨਾਂ ਸਕੂਟਰ ਸਟਾਰਟ ਕੀਤਾ ਤਾਂ ਰੋਡ ਤੇ ਚੜ੍ਹਨ ਲੱਗੇ। ਕਰਮ ਭਾਗ ਵੇਖੋ, ਕਈ ਵਾਰ ਧੋਖਾ ਦੇ ਜਾਂਦੇ। ਇਹਦੇ ਲਈ ਅਰਦਾਸ ਕਰਿਓ, ਆਪਣੀ ਚਲਾਕੀ ਨਾਲ ਨਹੀਂ ਕੁਝ ਵੀ ਲੈ ਸਕਦੇ। ਉਹ ਜਦੋਂ ਮਾਈ ਨੇ ਫਿਰ ਪੁੱਛ ਲਿਆ ਆਪਣੇ ਲੜਕੇ ਨੂੰ, ਕਹਿੰਦੀ, ਬਾਬਿਆਂ ਤੈਨੂੰ ਬੁਲਾਇਆ ਸੀ ਮਹਾਂਪੁਰਸ਼ਾਂ, ਕਾਹਦੇ ਵਾਸਤੇ? ਉਹ ਲੜਕੇ ਨੇ ਦੱਸ ਦਿੱਤਾ, ਕਹਿੰਦਾ, ਬਾਬਾ ਨੇ, ਮਹਾਂਪੁਰਸ਼ਾਂ ਨੇ, ਬਾਬਾ ਜੀ ਨੇ ਫਿਰ 50 ਰੁਪਏ ਦੇ ਦਿੱਤੇ। ਕਹਿੰਦੀ, ਲੈ, ਤੂੰ ਫਿਰ ਪੈਸੇ ਲੈ ਲੈ, ਲਿਆ ਕੱਢ, ਮੈਂ ਮੋੜ ਕੇ ਆਉਣੀ। ਉਹਨੇ ਜੇਬ ਵਿੱਚੋਂ 50 ਰੁਪਏ ਕੱਢੇ, ਮਾਈ ਫਿਰ ਮੋੜਨ ਆ ਗਈ। ਇੰਨੇ ਨੂੰ ਉਹ ਮਹਾਂਪੁਰਸ਼ ਸ਼ੂ ਪਾ ਰਹੇ ਸੀ, ਸੈਰ ਤੇ ਚੱਲੇ ਸੀ, ਤਾਂ ਮੋਹਰੇ ਮਿਲ ਪਈ। ਕਹਿੰਦੀ, ਬਾਬਾ ਜੀ, ਤੁਸੀਂ ਫਿਰ ਮੁੰਡੇ ਨੂੰ 50 ਰੁਪਏ ਦੇ ਦਿੱਤੇ, ਤੁਹਾਤੋਂ ਥੋੜੀ ਪੈਸੇ ਲੈਣੇ ਆ, ਬਾਬਾ ਜੀ, ਸਾਡੀ ਤਾਂ ਗਰੀਬੀ ਦੂਰ ਕਰੋ। ਉਹ ਕਹਿੰਦੇ, ਮਾਈ, ਤੈਨੂੰ ਨਹੀਂ ਸੀ ਦਿੱਤੇ, ਕਹਿੰਦੀ, ਨਹੀਂ ਨਹੀਂ ਬਾਬਾ ਜੀ, ਤੁਹਾਤੋਂ ਥੋੜ੍ਹੀ ਪੈਸੇ ਲੈਣੇ। ਕਹਿੰਦੇ, ਨਹੀਂ ਲੈਣੇ, ਫਿਰ ਇੱਥੇ ਰੱਖ ਦੇ। ਉਹ ਛੋਟਾ ਜਿਹਾ ਟੇਬਲ ਪਿਆ ਸੀ, ਉੱਤੇ ਰੱਖ ਤੇ ਹਵਾ ਦਾ ਬੁੱਲਾ ਆਇਆ, ਪੈਸੇ ਉੱਡ ਗਏ, ਸੇਵਾਦਾਰ ਨੇ ਚੁੱਕ ਲਏ ਹੋਣੇ। ਉਹ ਮਾਈ ਵਾਪਸ ਚਲੀ ਗਈ। ਇੰਨੇ ਨੂੰ ਉਹਦਾ ਲੜਕਾ ਜਿਹੜਾ ਬਾਹਰ ਖੜਾ ਨਾ ਰੋਡ ਉੱਤੇ ਉਡੀਕ ਕਰ ਰਿਹਾ ਸੀ ਮਾਈ ਦੀ, ਉਹਦੇ ਮਨ 'ਚ ਫੁਰਨਾ ਆਇਆ। ਉਹਨੇ ਕਿਹਾ, ਜਦੋਂ ਤੱਕ ਮਾਈ ਆਉਂਦੀ ਹੈ, ਮੈਂ ਸੜਕ ਪਾਰ ਕਰ ਲਾਂ ਸਕੂਟਰ, ਤੇ ਮਾਈ ਆਏਗੀ, ਅਸੀਂ ਸੜਕ ਪਾਰ ਇੱਧਰ ਨੂੰ ਜਾਣਾ ਹੈ। ਜਦੋਂ ਸੜਕ ਪਾਰ ਕਰਨ ਲੱਗਾ, ਉਧਰੋਂ ਤੇਜ਼ ਰਫ਼ਤਾਰ ਫੋਰ ਵੀਲਰ ਆਇਆ, ਉਹਨੇ ਲੜਕੇ ਨੂੰ ਚੁੱਕ ਕੇ ਮਾਰਿਆ, ਡਿੱਗਦਿਆਂ ਸਾਰ ਫੋਰ ਵੀਲਰ ਉੱਪਰੋਂ ਲੰਘ ਗਿਆ, ਲੜਕੇ ਦੀ ਮੌਤ ਹੋ ਗਈ। ਜਦੋਂ ਤੱਕ ਮਾਈ ਪਹੁੰਚੀ, ਤਦੋਂ ਤੱਕ ਉਹ ਫਿਸ ਚੁੱਕਾ ਸੀ, ਮਰ ਚੁੱਕਾ ਸੀ। ਲੋਕ ਇਕੱਠੇ ਹੋ ਗਏ, ਹਾਹਾਕਾਰ ਮਚ ਗਈ, ਮਾਈ ਦਾ ਲੜਕਾ ਮਰ ਗਿਆ, ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਲੋਕ ਇਕੱਠੇ ਹੋ ਗਏ। ਉਹ ਮਾਈ ਰੋਂਦੀ ਪਿੱਟਦੀ ਕੁਰਲਾਂਦੀ ਆ ਗਈ। ਇੰਨੇ ਨੂੰ ਉਹ ਮਹਾਂਪੁਰਸ਼ ਉੱਧਰ ਸੈਰ ਵੱਲੋਂ ਆ ਰਹੇ ਸੀ ਉੱਧਰ ਨੂੰ, ਤੇ ਮੋਹਰੇ ਰੋਂਦਿਆਂ ਕਹਿੰਦੀ, ਮੈਂ ਲੁੱਟੀ ਗਈ ਬਾਬਾ ਜੀ, ਅਸੀਂ ਚਾਹੁੰਦੇ ਸੀ ਗਰੀਬੀ ਦੂਰ ਹੋ ਜਾਏ, ਮੇਰਾ ਲੜਕਾ ਮਰ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਉਹ ਫੋਰ ਵੀਲਰ ਉੱਪਰੋਂ ਲੰਘ ਗਿਆ, ਮਹਾਂਪੁਰਸ਼ੋ ਮੈਂ ਲੁੱਟੀ ਗਈ। ਬਾਬਾ ਜੀ ਨੇ ਕਿਹਾ, ਬੀਬੀ, ਹੁਣ ਨਹੀਂ ਅਸੀਂ ਕੁਝ ਵੀ ਕਰ ਸਕਦੇ, ਹੁਣ ਅਸੀਂ ਕੀ ਕਰੀਏ? ਜਦੋਂ ਤੂੰ ਆਉਂਦਿਆਂ ਇਹ ਗੱਲ ਕਹੀ ਸੀ, ਬਾਬਾ ਜੀ ਸਾਡੀ ਵੀ ਕਿਤੇ ਗਰੀਬੀ ਦੂਰ ਹੋ ਜਾਏ, ਤੇਰੇ ਰੋਣੇ ਤੇ ਸਾਡਾ ਮਨ ਭਰਿਆ, ਤਰਸ ਆਇਆ। ਜਦੋਂ ਤੇਰੇ ਔਰ ਤੇਰੇ ਲੜਕੇ ਦੇ ਮਸਤਕ ਵੱਲ ਵੇਖਿਆ, ਤੇਰੇ ਲੜਕੇ ਦਾ ਮਸਤਕ ਦੱਸਦਾ ਸੀ, ਇਹਦੇ ਕੋਲ ਸਿਰਫ 24 ਮਿੰਟ ਇੱਕ ਘੜੀ ਦੀ ਉਮਰ ਬਾਕੀ ਹੈ। ਅਸੀਂ ਸੋਚੀਂ ਪੈ ਗਏ, ਲੜਕੇ ਦੀ ਤਾਂ ਉਮਰ ਹੀ ਇੱਕ ਘੜੀ ਰਹਿ ਗਈ, ਇਹਦੀ ਗਰੀਬੀ ਕਿੱਥੋਂ ਦੂਰ ਹੋਣੀ? ਕਹਿੰਦੇ, ਮਾਈ, ਫਿਰ ਗੁਰੂ ਨਾਨਕ ਨੇ ਨਜ਼ਰ ਕੀਤੀ। ਅਸੀਂ ਅਰਦਾਸ ਕਰਕੇ ਗੁਰੂ ਨਾਨਕ ਦੇ ਘਰੋਂ 50 ਰੁਪਈਏ ਤੇਰੇ ਲੜਕੇ ਨੂੰ ਦਿੱਤੇ, ਤੂੰ ਦੋ ਵਾਰ ਮੋੜ ਦਿੱਤੇ, ਤੀਜੀ ਵਾਰ ਫਿਰ ਉਹਦੀ ਜੇਬ 'ਚ ਪਾਏ, ਤੂੰ ਫਿਰ ਮੋੜ ਗਈ। ਮਾਈ, ਤੇਰੇ ਭਾਗਾਂ ਨੇ ਤੈਨੂੰ ਧੋਖਾ ਦੇ ਦਿੱਤਾ, ਅਸੀਂ ਕੀ ਕਰ ਸਕਦੇ ਆਂ? ਉਹ 50 ਰੁਪਈਏ ਨਹੀਂ ਸੀ, ਉਹ ਤੇਰੇ ਲੜਕੇ ਨੂੰ 50 ਸਾਲ ਦੀ ਉਮਰ ਦੇਣ ਲੱਗੇ ਸੀ। ਉਹ ਤੇਰੇ ਲੜਕੇ ਦੀ 50 ਸਾਲ ਦੀ ਉਮਰ ਸੀ, ਪਰ ਤੇਰੇ ਕਰਮ ਧੋਖਾ ਦੇ ਗਏ, ਤੇਰੇ ਭਾਗਾਂ ਨੇ ਤੈਨੂੰ ਧੋਖਾ ਦੇ ਦਿੱਤਾ।